ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰਬਾਣੀ ਦੇ ਇਹਨਾਂ ਬਚਨਾਂ ਨੂੰ ਪ੍ਰਤੱਖ ਰੂਪ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਕਮਾ ਕੇ ਵਿਖਾਉਣ ਵਾਲੇ ਅਨੋਖੇ ਅਮਰ ਸ਼ਹੀਦ, ਸ਼ਹੀਦਾਂ ਸਿੰਘਾਂ ਦੇ ਜਰਨੈਲ, ਕਹਿਣੀ ਕਰਨੀ ਦੇ ਪੂਰੇ, ਕਲਮ ਤੇ ਖੰਡੇ ਦੇ ਧਨੀ, ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਉਰਦੂ ਦੇ ਸ਼ਾਇਰ ਦਾ ਬੜਾ ਸੋਹਣਾ ਕਥਨ ਹੈ, "एक दाना ही काफ़ी है तख़लीद चमन के लिए, मर्द वाहिद से अदारे भी निकल आते हैं।" ਐਸੇ ਮਹਾਨ ਯੋਧੇ, ਤਤਬੇਤੇ ਬ੍ਰਹਮ ਗਿਆਨੀ, ਸ਼ਹੀਦਾਂ ਸਿੰਘਾਂ ਦੇ ਜਰਨੈਲ, ਕਹਿਣੀ ਕਰਨੀ ਦੇ ਪੂਰੇ, ਕਲਮ ਤੇ ਖੰਡੇ ਦੇ ਧਨੀ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਸ਼ਖਸੀਅਤ ਦੇ ਵਿੱਚੋਂ ਪੰਥ ਦੀਆਂ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ, ਸੰਪਰਦਾਵਾਂ, ਜਥੇਬੰਦੀਆਂ ਦਾ ਨਿਕਾਸ ਹੋਇਆ। ਜੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਗੁਰੂ ਕਲਗੀਧਰ ਜੀ ਦੇ ਬਚਨਾਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੇ ਅਰਥ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ, ਤਾਂ ਉਹਦੇ ਰੂਪ ਦੇ ਵਿੱਚ ਅੱਜ ਪੰਥ ਦੀ ਮਹਾਨ ਸੰਸਥਾ, ਮਹਾਨ ਸੰਪਰਦਾਇ ਦਮਦਮੀ ਟਕਸਾਲ ਦੇ ਅਸੀਂ ਦਰਸ਼ਨ ਕਰਦੇ ਹਾਂ। ਜੇ ਪੰਥ ਨੇ ਤਰਨਾ ਦਲ ਤੇ ਬੁੱਢਾ ਦਲ ਦੇ ਰੂਪ ਦੇ ਵਿੱਚ ਜਥੇਬੰਦੀਆਂ ਬਣਾਈਆਂ, ਤਾਂ ਤਰਨਾ ਦਲ ਦੇ ਪਹਿਲੇ ਮੁਖੀ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ। ਇਸੇ ਤਰ੍ਹਾਂ ਜੇ ਪੰਥ ਨੇ 11 ਮਿਸਲਾਂ, ਕਿਉਂਕਿ 12ਵੀਂ ਮਿਸਲ ਫੂਲਕੀਆਂ ਦੀ ਬਾਅਦ ਵਿੱਚ ਗਿਣੀ ਗਈ, ਮਿਸਲਾਂ ਬਣਾਈਆਂ, ਤੇ ਸ਼ਹੀਦਾਂ ਸਿੰਘਾਂ ਦੀ ਮਿਸਲ, ਜੋ ਸਾਰੀਆਂ ਮਿਸਲਾਂ ਦੇ ਵਿੱਚੋਂ ਇਸ ਗੱਲ ਕਰਕੇ ਮਹਾਨ ਹੈ ਕਿ ਉਹਨੇ ਕੋਈ ਇਲਾਕਿਆਂ ਦੇ ਕਬਜ਼ੇ ਨਹੀਂ ਕੀਤੇ, ਕੇਵਲ ਸੀਸ ਤਲੀ ਤੇ ਧਰ ਕੇ ਹੱਕ ਸੱਚ ਲਈ, ਧਰਮ ਵਾਸਤੇ ਜੂਝੇ। ਉਸ ਮਿਸਲ ਦੇ ਪਹਿਲੇ ਮੁਖੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉਹ ਮਹਾਨ ਸੂਰਮੇ ਯੋਧੇ ਪੁੱਤਰ ਕਿ ਜਿਨ੍ਹਾਂ ਨੇ ਆਪਣਾ ਸਮੁੱਚਾ ਜੀਵਨ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਸਮਰਪਿਤ ਕੀਤਾ। ਆਪ ਜੀ ਦਾ ਆਗਮਨ ਕਿਉਂਕਿ ਭਾਵੇਂ ਪਹੂਵਿੰਡ ਦੀ ਧਰਤੀ ਦੇ ਉੱਤੇ ਸਾਧ ਸੰਗਤ ਜੀ ਹੋਇਆ ਤੇ 18 ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਕਲਗੀਧਰ ਜੀ ਦੀ ਸ਼ਰਨ ਵਿੱਚ ਜਾ ਕੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ 1700 ਈਸਵੀ ਵਿੱਚ ਲਈ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਣਾ ਆਪਾ ਸਮਰਪਿਤ ਕੀਤਾ। ਸ਼ਸਤਰ ਵਿੱਦਿਆ, ਗੁਰਬਾਣੀ ਦੀ ਵਿੱਦਿਆ ਉੱਥੋਂ ਸਿੱਖੀ ਤੇ ਗੁਰੂ ਦੇ ਹੁਕਮ ਦੇ ਵਿੱਚ ਹੀ ਆਪ ਜੀ ਆਪਣੇ ਮਾਤਾ ਪਿਤਾ ਜੀ ਦੇ ਕੋਲ ਇੱਥੇ ਨਗਰ ਦੇ ਵਿੱਚ ਆਏ। ਆ ਕੇ ਵੀ ਘਰ ਵਿੱਚ ਟਿਕ ਕੇ ਨਹੀਂ ਬੈਠੇ, ਬਲਕਿ ਆਸ-ਪਾਸ ਦੇ ਇਲਾਕੇ ਦੇ ਵਿੱਚ ਬਾਬਾ ਜੀ ਗੁਰਬਾਣੀ ਦਾ, ਗੁਰਮਤਿ ਦਾ ਪ੍ਰਚਾਰ ਕਰਦੇ ਰਹੇ, ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਵੀ ਲੱਗਦੇ ਰਹੇ। ਜਦੋਂ ਆਪ ਜੀ ਨੂੰ ਪਤਾ ਲੱਗਾ ਅਨੰਦਪੁਰ ਸਾਹਿਬ ਜੀ ਦੇ ਘੇਰਿਆਂ ਦਾ, ਸਾਕਿਆਂ ਦਾ, ਤਾਂ ਆਪ ਜੀ ਕੁਝ ਸਿੰਘਾਂ ਨੂੰ ਨਾਲ ਲੈ ਕੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਭਾਲ ਦੇ ਵਿੱਚ ਇਲਾਕਾ ਛੱਡ ਕੇ ਮਾਲਵੇ ਦੀ ਧਰਤੀ ਨੂੰ ਗਏ। ਦਮਦਮਾ ਸਾਹਿਬ ਜੀ ਦੀ ਧਰਤੀ ਤੇ ਮਿਲਾਪ ਹੋਇਆ।
ਉੱਥੇ ਜਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣਾ ਆਪ ਸਮਰਪਿਤ ਕੀਤਾ ਤੇ ਇਹ ਇੱਛਾ ਜ਼ਾਹਰ ਕੀਤੀ, ਮਹਾਰਾਜ ਜੀ, ਸਾਨੂੰ ਸ਼ਹਾਦਤ ਦਾ ਚਾਅ ਹੈ, ਸਾਨੂੰ ਸ਼ਹਾਦਤ ਤੋਂ ਵਾਂਝੇ ਰੱਖ ਲਿਆ। ਤਾਂ ਉਹ ਬਹੁਤ ਮਸ਼ਹੂਰ ਇਹ ਬਚਨ ਨੇ, ਗੁਰੂ ਕਲਗੀਧਰ ਜੀ ਨੇ ਆਖਿਆ ਕਿ ਭਾਈ ਦੀਪ ਸਿੰਘਾ, ਸ਼ਹਾਦਤ ਦੀ ਦਾਤ ਵੀ ਸਮਾਂ ਆਉਣ ਤੇ ਤੁਹਾਡੀ ਝੋਲੀ ਪਵੇਗੀ, ਪਰ ਅਜੇ ਆਪ ਜੀ ਦੇ ਕੋਲੋਂ ਸੇਵਾ ਲੈਣੀ ਹੈ। ਉਹ ਫਿਰ ਸੇਵਾ ਕੀ ਸੀ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਮਦਮੀ ਬੀੜ ਵਾਲਾ ਸਰੂਪ ਤਿਆਰ ਕੀਤਾ, ਭਾਈ ਮਨੀ ਸਿੰਘ ਜੀ ਦੇ ਨਾਲ ਬਾਬਾ ਜੀ ਸਹਾਇਕ ਲੱਗੇ। ਉਹ ਕਾਗਜ਼ ਬਾਬਾ ਦੀਪ ਸਿੰਘ ਜੀ ਨੇ ਤਿਆਰ ਕੀਤਾ, ਸਿਆਹੀ ਕਲਮ ਬਾਬਾ ਦੀਪ ਸਿੰਘ ਜੀ ਨੇ ਤਿਆਰ ਕੀਤੀ। ਸਤਿਗੁਰੂ ਜੀ ਦੇ ਹੁਕਮ ਦੇ ਨਾਲ ਹੀ ਫਿਰ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਾਰ ਉਤਾਰੇ ਕੀਤੇ ਗੁਰਮੁਖੀ ਦੇ ਵਿੱਚ ਤੇ ਇੱਕ ਅਰਬੀ ਸਕ੍ਰਿਪਟ ਦੇ ਵਿੱਚ। ਇਸੇ ਤਰ੍ਹਾਂ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਦੇ ਨਾਲ ਆਪ ਜੀ ਨੇ ਜੋ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਉਣੀ, ਅਰਥ ਪੜ੍ਹਾਉਣੇ, ਉਸੇ ਦੇ ਵਿੱਚੋਂ ਹੀ ਅੱਗੇ ਜਾ ਕੇ ਫਿਰ ਦਮਦਮੀ ਟਕਸਾਲ ਦਾ ਨਿਕਾਸ ਹੁੰਦਾ ਹੈ। ਔਰ ਉੱਥੇ ਆਪ ਜੀ ਨੇ ਜਦੋਂ ਆਪ ਬੰਦਗੀ ਕਰਨੀ, ਭਗਤੀ ਕਰਨੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣੇ, ਤੇ ਉਸ ਵੇਲੇ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਅੱਜ ਵੀ ਆਪਾਂ ਦਰਸ਼ਨ ਕਰਦੇ ਹਾਂ, ਉੱਥੇ ਲਿਖਿਆ ਹੋਇਆ ਹੈ ਕਿ ਬਾਬਾ ਜੀ 24 ਘੰਟਿਆਂ ਦੇ ਵਿੱਚ, ਅੱਠਾਂ ਪਹਿਰਾਂ ਦੇ ਵਿੱਚ ਇੱਕ ਮੁੱਠ ਛੋਲਿਆਂ ਦੀ ਤੇ ਕੇਵਲ ਇੱਕ ਪਿਆਲਾ ਜਲ ਦਾ ਛਕ ਕੇ ਇਹ ਸਾਰੀ ਮਹਾਨ ਸੇਵਾ ਆਪ ਜੀ ਕਰਦੇ ਰਹਿੰਦੇ। ਜਦੋਂ ਜਦੋਂ ਪੰਥ ਵੱਲੋਂ ਵੰਗਾਰ ਪੈਂਦੀ, ਆਪ ਜੀ ਖੰਡਾ ਧੂਹ ਕੇ ਮੈਦਾਨੇ ਜੰਗ ਵਿੱਚ ਵੀ ਜੂਝੇ। ਚੱਪੜ ਚਿੜੀ ਦੇ ਜੰਗ ਤੋਂ ਲੈ ਕਰਕੇ 1757 ਦੇ ਅੰਮ੍ਰਿਤਸਰ ਸਾਹਿਬ ਜੀ ਦੇ ਇਸ ਜੰਗ ਦੇ ਮੈਦਾਨ ਦੇ ਵਿੱਚ ਆਪ ਜੀ ਲਗਾਤਾਰ ਸੀਸ ਤਲੀ ਤੇ ਧਰ ਕੇ ਜੂਝਦੇ ਰਹੇ। ਹਰ ਇੱਕ ਜੰਗ ਦੇ ਵਿੱਚ ਆਪ ਜੀ ਜਦੋਂ ਅਰਦਾਸਾਂ ਸੋਧਦੇ ਤੇ ਇਹੀ ਅਰਦਾਸਾਂ ਸੋਧਦੇ ਕਿ ਸੱਚੇ ਪਾਤਸ਼ਾਹ ਜੀ, ਪੰਥ ਨੂੰ ਫਤਿਹ ਬਖਸ਼ਿਓ ਤੇ ਆਪਣੇ ਇਸ ਦਾਸ ਨੂੰ ਸ਼ਹਾਦਤ ਦੀ ਦਾਤ ਬਖਸ਼ਿਓ। ਪਰ ਵੇਖੋ ਕਿੱਡੀ ਅਨੋਖੀ ਬਾਤ ਹੈ, ਸੈਂਕੜੇ ਜੰਗਾਂ ਬਾਬਾ ਜੀ ਨੇ ਲੜੀਆਂ ਨੇ, 100 ਤੋਂ ਵਧੇਰੇ, ਤੇ ਇਹਨਾਂ ਜੰਗਾਂ ਦੇ ਵਿੱਚੋਂ ਬਾਬਾ ਜੀ ਜ਼ਖਮੀ ਤਾਂ ਬਹੁਤ ਵਾਰਾਂ ਹੋਏ, ਸ਼ਹੀਦੀ ਨਹੀਂ ਹੋਈ। ਜਦੋਂ ਆਖਰੀ ਜੰਗ ਲੜਨੀ ਹੈ ਤੇ ਉਦੋਂ ਬਾਬਾ ਜੀ ਉੱਥੇ ਅਰਦਾਸ ਕਰਕੇ ਤੁਰੇ ਨੇ, ਸੱਚੇ ਪਾਤਸ਼ਾਹ, ਜਿੰਨਾ ਚਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਮਲੇਛਾਂ ਦੇ ਹੈਦਰੀ ਝੰਡੇ ਪੁੱਟ ਨਹੀਂ ਦਿੰਦੇ, ਓਨਾ ਚਿਰ ਸ਼ਹੀਦ ਨਹੀਂ ਹੋਣਾ। ਇਹ ਅਰਦਾਸ ਆਪ ਜੀ ਨੇ ਅਨੋਖੀ ਕੀਤੀ ਔਰ ਇਹ ਅਰਦਾਸ ਪ੍ਰਣ ਰੂਪ ਦੇ ਵਿੱਚ ਆਪ ਜੀ ਨੇ ਕਮਾਈ ਵੀ। ਫਿਰ ਆਪਾਂ ਇਤਿਹਾਸ ਨੂੰ ਸਾਰੇ ਜਾਣੇ ਇਹ ਸੁਣਦੇ ਪੜ੍ਹਦੇ ਹਾਂ ਕਿ ਜਦੋਂ ਬਾਬਾ ਜੀ ਮੈਦਾਨੇ ਜੰਗ ਦੇ ਵਿੱਚ ਆ ਕੇ ਜੂਝੇ ਤੇ ਇਹ ਤੇ ਕਿਉਂਕਿ ਅਫਗਾਨਾਂ ਦੀ ਫੌਜ ਦੀ ਗਿਣਤੀ ਕੋਈ ਨਹੀਂ ਸੀ, ਉਹਨਾਂ ਦੇ ਕੋਲ ਤੋਪਾਂ ਔਰ ਬੜੇ ਬੜੇ ਵੱਡੇ ਹਥਿਆਰ। ਜਿਹੜੇ ਸਿੱਖ ਬਾਬਾ ਜੀ ਦੇ ਨਾਲ ਦਮਦਮਾ ਸਾਹਿਬ ਜੀ ਤੋਂ ਚੱਲ ਕੇ ਆਏ, ਉਹ ਜੁਝਾਰੂ ਸਿੰਘ ਉਹਨਾਂ ਦੇ ਵਿੱਚ ਮਸਾਂ ਕੀ 1000 ਤੋਂ ਗਿਣਤੀ ਵਧੇਰੇ ਨਹੀਂ ਸੀ। ਬਾਕੀ ਸਿੰਘ ਪਿੰਡਾਂ ਵਾਲੇ ਸੀ, ਕੋਈ ਖੇਤੀ ਕਰਨ ਵਾਲਾ, ਕੋਈ ਕੋਈ ਹੋਰ ਕੰਮਕਾਰ ਕਰਨ ਵਾਲਾ। ਕੁੱਲ ਗਿਣਤੀ ਭਾਵੇਂ 10,000 ਸੀ, ਪਰ ਜਿਹੜੇ ਜੁਝਾਰੂ ਸੀ ਨਾ, ਟ੍ਰੇਨਡ ਸੀਗੇ ਜਿਹੜੇ ਯੋਧੇ, ਉਹਨਾਂ ਦੀ ਗਿਣਤੀ ਮਸਾਂ ਹੀ 1000 ਸੀ।
ਤੋ ਇੱਥੇ ਐਸਾ ਭਿਆਨਕ ਭੇੜ ਹੋਇਆ ਕਿ ਬਾਬਾ ਜੀ ਜੂਝਦਿਆਂ ਜੂਝਦਿਆਂ ਸੀਸ ਤਲੀ ਤੇ ਧਰਿਆ, ਕਿਉਂਕਿ ਜਦੋਂ ਸਾਂਝਾ ਵਾਰ ਚੱਲਿਆ ਜਮਾਲ ਖਾਂ ਦੇ ਨਾਲ, ਉਹ ਤਾਂ ਉੱਥੇ ਢੇਰੀ ਹੋ ਗਿਆ। ਬਾਬਾ ਜੀ ਆਪਣਾ ਪ੍ਰਣ ਪੁਗਾਉਂਦੇ ਹੋਏ ਸੀਸ ਖੱਬੀ ਤਲੀ ਤੇ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰ ਦਾ ਖੰਡਾ ਵਾਹੁੰਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ। ਆਪਣਾ ਸੀਸ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਭੇਟਾ ਕੀਤਾ। ਇੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਜੀ ਦੇ ਪਵਿੱਤਰ ਦੇਹ ਦਾ ਬਾਕੀ ਸ਼ਹੀਦਾਂ ਸਿੰਘਾਂ ਦੇ ਨਾਲ ਇੱਥੇ ਸੰਸਕਾਰ ਹੋਇਆ। ਤੋ ਇਹ ਮਹਾਨ ਪਵਿੱਤਰ ਅਸਥਾਨ ਹੈ ਕਿ ਜਿੱਥੇ ਉਹਨਾਂ ਮਹਾਂਪੁਰਖਾਂ, ਯੋਧਿਆਂ, ਸੂਰਮਿਆਂ ਨੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕੀਤਾ ਹੈ। ਅੱਜ ਵੀ ਸ਼ਹੀਦਾਂ ਸਿੰਘਾਂ ਦੀ ਕਲਾ ਪ੍ਰਤੱਖ ਰੂਪ ਦੇ ਵਿੱਚ ਵਰਤਦੀ ਹੈ। ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆਉਂਦੀਆਂ ਨੇ ਔਰ ਜਿੱਥੇ ਆਪਣੀ ਅਕੀਦਤ, ਆਪਣੀ ਸ਼ਰਧਾ ਗੁਰੂ ਚਰਨਾਂ ਦੇ ਵਿੱਚ, ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਭੇਟਾ ਕਰਦੀਆਂ, ਉਹ ਤੇ ਸਾਧ ਸੰਗਤ ਜੀ ਮੂੰਹ ਮੰਗੀਆਂ ਮੁਰਾਦਾਂ ਵੀ ਸਤਿਗੁਰਾਂ ਦੀ ਕਿਰਪਾ, ਸ਼ਹੀਦਾਂ ਸਿੰਘਾਂ ਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੁੰਦੀ ਹੈ। ਅੱਜ ਉਹਨਾਂ ਮਹਾਂਪੁਰਖਾਂ ਦਾ ਸ਼ਹੀਦੀ ਦਿਹਾੜਾ ਸਮੁੱਚਾ ਪੰਥ ਮਨਾਉਂਦਾ ਪਿਆ ਹੈ। ਸੋ ਸਾਧ ਸੰਗਤ ਜੀ, ਧੰਨ ਸਤਿਗੁਰੂ ਤੇ ਧੰਨ ਗੁਰੂ ਕੇ ਸਿੱਖ, ਆਪਾਂ ਵੀ ਉਹਨਾਂ ਦੀ ਚਰਨ ਧੂੜ ਮੰਗੀਏ ਤੇ ਤਰਲਾ ਲੈ ਕੇ ਕਹੀਏ ਕਿ ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।